ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਸਾਡੇ ਕੁਲੀਗ ਲਾਡੀ ਟੋਸ ਜੀ ਐਮਐਲ ਸਾਹਿਬ ਸਾਡੇ ਸੀਨੀਅਰ ਸਪੋਕਸਪਰਸਨ ਔਰ ਚੇਅਰਮੈਨ ਨੀਲ ਗਰਗ ਜੀ ਔਰ ਜਿੰਨਾ ਦੇ ਮੁਖਾਤਬ ਤੁਹਾਨੂੰ ਕਰਨ ਦੇ ਲਈ ਅੱਜ ਇੱਥੇ ਸਾਰੇ ਆਪਾਂ ਇਕੱਠੇ ਹੋਏ ਆ ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਦੇ ਪਰਿਵਾਰ ਦੇ ਵਿੱਚ ਵਾਧਾ ਕਰਨ ਵਾਲੇ ਸ਼ਾਮਿਲ ਹੋਣ ਵਾਲੇ ਐਡਵੋਕੇਟ ਬੂਟਾ ਸਿੰਘ ਬਰਾਗੀ ਜੀ ਅਸੀਂ ਸਾਰੇ ਅੱਜ ਤੁਹਾਡੇ ਮੁਖਾਤਬ ਹੋ ਰਹੇ ਆ ਸਾਥੀਓ ਹਰ ਰੋਜ਼ ਆਮ ਆਦਮੀ ਪਾਰਟੀ ਦਾ ਕੁੰਬਾ ਪਰਿਵਾਰ ਹੈ ਜਿਹੜਾ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਵਿੱਚ ਭਗਵੰਤ ਪਾਣ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹ ਵਾਅਦਾ ਜਿਹੜਾ ਉਹ ਹੋ ਰਿਹਾ ਤੇ ਅੱਜ ਮੈਨੂੰ ਲਾਡੀ ਜੀ ਨੂੰ ਨੀਵ ਜੀ ਨੂੰ ਔਰ ਸਾਰੀ ਆਵਾਮੀ ਪਾਰਟੀ ਨੂੰ ਇਹ ਦੱਸਦੇ ਹੋਏ ਬੇਹਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਐਡਵੋਕੇਟ ਬੂਟਾ ਸਿੰਘ ਬੈਰਾਗੀ ਜੀ ਜਿਹੜੇ ਕਿ ਬੜੇ ਡੈਕੋਰੇਟਿਡ ਅਕਾਮੈਡੀਸ਼ਨ ਨੇ ਲਾਇਰ ਨੇ ਡਾਕਟੋਰੇਟ ਕੀਤੀ ਹੋਈ ਹੈ ਫਿਲਾਸਫੀ ਦੇ ਵਿੱਚ ਹਿਊਮਨ ਰਾਈਟਸ ਦੇ ਵਿੱਚ ਅ ਵੱਡੀਆਂ ਪ੍ਰਾਪਤੀਆਂ ਔਰ ਡਿਗਰੀਜ਼ ਹੀ ਕੈਰੀਜ਼ ਅੰਡਰ ਹਿਸ ਬੈਲਟ ਐਂਡ ਪੋਲੀਟੀਕਲੀ ਗਰਾਉਂਡ ਪੱਧਰ ਦੇ ਉੱਪਰ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ ਬਲਾਕ ਸਭਾ ਹੋਵੇ ਉਹ ਇਲੈਕਸ਼ਨ ਲੜੀਆਂ ਨੇ ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਬਿਰਾਗੀ ਜੀ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਬਹੁਤ ਵੱਡਾ ਬਾਲ ਹੈ ਜਿਹੜਾ ਉਹ ਮਿਲੂਗਾ ਇਹਨਾਂ ਦਾ ਆਪਣੇ ਫੀਲਡ ਦੇ ਵਿੱਚ ਨਾਮ ਹੈ ਔਰ ਮੈਂ ਸਮਝਦਾ ਕਿ ਅੱਜ ਜਦੋਂ ਇਹੋ ਜਿਹੇ ਚੰਗੇ ਲੋਕ ਬਿਨਾਂ ਕਿਸੇ ਨਿੱਜੀ ਇੰਟਰਸਟ ਦੇ ਜਦੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਉਹਨਾਂ ਪਹਿਲਾਂ ਵੀ ਸਾਡੇ ਨਾਲ ਲੰਬਾ ਸਮਾਂ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ ਪਰ ਉਸ ਤੋਂ ਬਾਅਦ ਕੁਝ ਇਹਨਾਂ ਦੇ ਨਿੱਜੀ ਪਰਿਵਾਰਕ ਰੁਝੇਵੇਂ ਰਹੇ ਜਿਦੀ ਵਜ੍ਹਾ ਕਰਕੇ ਥੋੜਾ ਵਕਫਾ ਰਿਹਾ ਪਰ ਮੈਂ ਸਮਝਦਾ ਕਿ ਅੱਜ ਫੇਰ ਪਾਰਟੀ ਦੇ ਵਿੱਚ ਮੁੜ ਦੁਬਾਰਾ ਐਕਟਿਵ ਆਮ ਆਦੀ ਪਾਰਟੀ ਦੀ ਪੋਲਿਟਿਕਸ ਦੇ ਵਿੱਚ ਦਾ ਜਿਹੜਾ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਉਣ ਦੇ ਲਈ ਸਾਡੇ ਵੱਡੇ ਵੀ ਐਡਵੋਕੇਟ ਬੋਟਾ ਸਿੰਘ ਬਰਾਗੀ ਜੀ ਉਹ ਆਮ ਆਦੀ ਪਾਰਟੀ ਦੇ ਸ਼ਾਮਲ ਹੋ ਰਹੇ ਨੂੰ ਸੋ ਇੱਕ ਵਾਰ ਇਹਨਾਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਭਗਵੰਤ ਮਾਨ ਜੀ ਵੱਲੋਂ ਸਾਰੀ ਦੀ ਸਾਰੀ ਸਮੁੱਚੀ ਆਵਾਦੀ ਪਾਰਟੀ ਵੱਲੋਂ ਜਿੱਥੇ ਇਹਨਾਂ ਨੂੰ ਵੈਲਕਮ ਕਹਿੰਦੇ ਆ ਜਿੱਥੇ ਇਹਨਾਂ ਦਾ ਨੂੰ ਨੂੰ ਜੀ ਆਇਆਂ ਕਹਿੰਦੇ ਆ ਉੱਥੇ ਮੈਂ ਮੰਨ ਕੇ ਚੱਲਾਂਗਾ ਕਿ ਆਮ ਆਦੀ ਪਾਰਟੀ ਨੂੰ ਇਹਦੇ ਨਾਲ ਇੱਕ ਪੋਲੀਟੀਕਲੀ ਵੀ ਔਰ ਸੋਸ਼ੀਅਲੀ ਵੀ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਉਹ ਹੁਣ ਜਾ ਰਿਹਾ ਹਾਂ ਮੈਂ ਬੇਨਤੀ ਕਰੂਗਾ ਮੇਰੇ ਸਾਥੀ ਮੇਰੇ ਛੋਟੇ ਵੀਰ ਲਾਡੀ ਟੋਸ ਜੀ ਦੋ ਮਿੰਟ ਤੁਹਾਡੇ ਖਾਤਮ ਹੋਣਗੇ ਫਿਰ ਅਗ੍ਹਾ ਦੀ ਗੱਲ ਕਰਾਂਗੇ ਸਾਸ਼ੀ ਗੱਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਧੰਨਵਾਦੀਆਂ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ ਕਿ ਜਿਨ੍ਹਾਂ ਨੇ ਅੱਜ ਜਿਹੜੇ ਮੇਰੇ ਹਲਕੇ ਤੋਂ ਬਿਲੋਂਗ ਕਰਦੇ ਨੇ ਮੇਰੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਬਰਾਗੀ ਜਿਨ੍ਹਾਂ ਨੇ ਕਿ ਪਹਿਲਾਂ ਵੀ ਬੜਾ ਸਰਗਰਮੀ ਦੇ ਨਾਲ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਕੰਮ ਕੀਤਾ ਤੇ ਇਹਨਾਂ ਦੇ ਆਉਣ ਦੇ ਨਾਲ ਮੈਗਨਾਇਟ ਜਿੱਥੇ ਆਪਾਂ ਨੂੰ ਪੰਜਾਬ ਲੈਵਲ ਤੇ ਇੱਕ ਵਧੀਆ ਜਿਹੜਾ ਸਹਿਯੋਗ ਮਿਲੂਗਾ ਉੱਥੇ ਮੈਨੂੰ ਮੇਰੇ ਹਲਕੇ ਲੈਵਲ ਤੇ ਵੀ ਬਹੁਤ ਵੱਡੀਆਂ ਜਨ سپورਟ ਮਿਲੂਗੀ ਸੋ ਮੈਂ ਇਹਨਾਂ ਦਾ ਪਾਰਟੀ ਵਿੱਚ ਆਉਣ ਤੇ ਮੈਂ ਜੀਹਾਂ ਕਹਿੰਨਾ ਤੇ ਧੰਨਵਾਦ ਕਰਦਾ ਗ੍ਰਮੀ ਲਾਡਾ ਪਾਸੇ ਹਾਂ ਬਰਸਰ ਹਾਂ ਕਰ ਲਓ ਜੀ ਪਲੀਜ਼ ਬੋਲੋ ਪਲੀਜ਼ ਤੁਸੀਂ ਤੁਸੀਂ ਬਾਤ ਧੰਨਵਾਦ ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਕੈਬਨਿਟ ਮਿਨਿਸਟਰ ਗਵਰਨਮੈਂਟ ਆਫ ਪੰਜਾਬ ਹਲਕਾ ਤਰਨਕੋਟ ਦੇ ਮੈਂਦੇ ਮੇਰੇ ਵੱਡੇ ਵੀਰ ਲਾਗੀ ਢੋਸ ਜੀ ਨੀਲਗਰਿਕ ਜੀ ਸਪੋਕਸਪਰਸਨ ਚੇਅਰਮੈਨ ਮੇਰੇ ਵੱਡੇ ਵੀਰ ਇਹਨਾਂ ਪ੍ਰਧਾਨ ਜੀ ਅਮਨ ਅਰੋੜਾ ਜੀ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਗ੍ਰਾਜ਼ਮਾਨ ਆ ਤੇ ਫਿਰ ਇੱਕ ਪੰਜਾਬ ਦੀ ਸੇਵਾ ਕਰਨ ਦਾ ਆਮ ਆਦਮੀ ਪਾਰਟੀ ਰਾਹੀਂ ਪੰਜਾਬ ਗਵਰਨਮੈਂਟ ਰਾਹੀਂ ਇਹਨਾਂ ਦੇ ਨਾਲ ਇਹਨਾਂ ਦੇ ਲੜ ਲੱਗ ਰਿਹਾ ਹਾਂ ਕਿਉਂਕਿ ਅੱਜ ਆਪਾਂ ਸਾਰੇ ਹੀ ਜਾਣਦੇ ਆਂ ਕਿ ਜੈਹ ਜੀ ਜੈਹ ਜਹਾ ਮਾਹੌਲ ਕੱਲੇ ਪੰਜਾਬ 'ਚ ਹੀ ਨਹੀਂ ਪੂਰੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਉਹ ਸਾਰਿਆ ਜਾ ਰਿਹਾ ਵਾ ਤੇ ਆਏ ਹਜੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਦਾ ਆਪਦੇ ਪੰਜਾਬ ਨੂੰ ਸਾਂਭਣ ਲਈ ਜ਼ਰੂਰੀ ਹੋ ਜਾਂਦਾ ਕਿ ਸਿਹਰਤਾ ਲਈ ਜਿੱਥੇ ਇੱਕ ਨਸ਼ੇ ਦੇ ਵਰ ਖਿਲਾਫ ਇੱਕ ਲਹਿਰ ਚੱਲ ਰਹੀ ਆ ਉਸ ਲਹਿਰ ਦਾ ਸਪੋਰਟ ਕਰੀਏ ਜਿੱਥੇ ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਨੂੰ ਲੈ ਕੇ ਵਿਰੋਧੀ ਪਾਰਟੀਆਂ ਬਾਈ ਸਪੋਰਟਿਵ ਹੋਣ ਦੀ ਬਜਾਏ ਇੱਕ ਲੈਗ ਪੋਲੀਟਿਕ ਦਾ ਕੰਮ ਕਰ ਰਹੀਆਂ ਤੇ ਉਥੇ ਕਈ ਸਵਾਲ ਪੈਦਾ ਹੋ ਜਾਂਦੇ ਨੇ ਵੀ ਅਸੀਂ ਪੰਜਾਬ ਨੂੰ ਕੀ ਕਿੱਧਰ ਨੂੰ ਲੈ ਕੇ ਜਾਣਾ ਕਿਵੇਂ ਕਰਨਾ ਸੋਏ ਜੁੰਗੀ ਹੋ ਜਾਂਦਾ ਇਹ ਸਾਰਾ ਕੁਝ ਮੱਤੇ ਨਜ਼ਰ ਰੱਖਦੇ ਹੋਏ ਅੱਜ ਮੈਂ ਅਮਰ ਅਰੋੜਾ ਜੀ ਨੀਲਗਰਗ ਦੀ ਲੜੀ ਟੋਸ ਜੀ ਦੀ ਰਵਾਈ ਦੇ ਵਿੱਚ ਆ ਵਿੰਦ ਕੇਜਰੀਵਾਲ ਜੀ ਮਨੀਸ਼ ਸ਼ੋਦੀਆ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਦੁਬਾਰਾ ਮੇਰੇ ਆਪ ਦੇ ਪਰਿਵਾਰ ਵਿੱਚ ਹੀ ਆ ਸ਼ਾਮਲ ਕਰਕੇ ਸਾਰਿਆਂ ਨੂੰ ਸੇਵਾ ਦਾ ਮੌਕਾ ਦਿੱਤਾ ਤੇ ਇਹਨਾਂ ਕਹਿੰਦਾ ਹੋਇਆ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਰਣੀ ਹਾਂ। ਸੋ ਇੱਕ ਵਾਰੀ ਫੇਰ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਿਸੇ ਦਾ ਕੋਈ ਸਵਾਲ ਹੋਵੇ ਅਮਨ ਜੀ ਅਵੇਲੇਬਲ ਨੇ ਪੁੱਛ ਸਕਦੇ।